ਤੁਸੀਂ ਫੰਡਿੰਗ ਦੀ ਗੱਲ ਕਰਦੇ ਆ, ਅਸੀਂ ਸੋਨੇ 'ਚ ਮੜਾ ਦਿਆਂਗੇ ਮਨਜੀਤ ਨੂੰ ਸੋਨੇ 'ਚ। ਸਾਡੇ ਪ੍ਰਧਾਨ ਨਾਲ ਕੋਈ ਉਂਗਲੀ ਨਹੀਂ ਕਰ ਸਕਦਾ। ਅਸੀਂ ਗੰਦ ਖਾ ਕੇ ਢਿੱਡ ਭਰਨ ਵਾਲੇ ਨਹੀਂ, ਅਸੀਂ ਅੰਨ ਖਾ ਕੇ ਢਿੱਡ ਭਰਨ ਵਾਲੇ ਆ। ਇਹ ਜੰਗਲਾਂ ਦੇ ਸ਼ੇਰ ਆ, ਸ਼ੇਰ। ਇਹ ਆਜ਼ਾਦ ਰਹਿਣਾ ਪਸੰਦ ਕਰਦੇ ਆ, ਪਿੰਜਰੇ ਦੇ ਵਿੱਚ ਇਹਨਾਂ ਨੂੰ ਮੌਤ ਪਸੰਦ ਆ। ਦੇਸ਼ ਦੀ ਫੌਜ ਦੇ ਵਿੱਚ ਗਿਣਤੀ ਸਾਡੀ ਵਧਾਈ ਜਾਵੇ। ਆਹ ਦੇਖੋ ਕਿੱਦਾਂ ਡਟੇ ਆ ਮੁੰਡੇ, ਇਹੋ ਜਿਹੇ ਮੁੰਡੇ ਲੱਭਣੇ ਬਾਰਡਰਾਂ ਤੇ ਲੈ ਕੇ ਜਾਓ। ਪੰਜਾਬ ਦੇ ਜਾਇਆਂ ਨੇ ਬੰਨ ਲਾ ਕੇ ਪੂਰੇ ਹਿੰਦੁਸਤਾਨ ਨੂੰ ਰੋਟੀ ਖਾਂਦਾ ਕੀਤਾ। ਇਹ ਸਾਤੇ ਟਿੱਪਣੀਆਂ ਨਹੀਂ ਕਰ ਸਕਦੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਅਸੀਂ ਤਾਂ ਆਪਣਾ ਘਰ-ਬਾਰ ਵੇਚ ਕੇ ਇਸ ਅੰਦੋਲਨਾਂ ਤੇ ਲਾ ਦਿਆਂਗੇ। ਇਸ ਕੱਲਾ ਕੱਲਾ ਬੰਦਾ ਇਸ ਜਜ਼ਬੇ ਦਾ ਭਰਿਆ ਹੋਇਆ।
ਇਹਨਾਂ ਦੇ ਇੱਕ ਧਾਗੇ ਨਾਲ ਅਸੀਂ ਡਰੋਨ ਸਿੱਟ ਲਿਆ। ਜੇ ਅਸੀਂ ਕਰਨਾ ਚਾਹੀਏ ਤਾਂ ਬਹੁਤ ਕੁਝ ਕਰ ਸਕਦੇ ਹਾਂ।
ਇਸ ਸਮੇਂ ਸ਼ੰਭੂ ਬਾਰਡਰ ਤੇ ਖੜੇ ਹੋਏ ਆ, ਕਿਸਾਨੀ ਮੋਰਚੇ ਦਾ ਪੰਜਵਾਂ ਦਿਨ ਹੈ ਤੇ ਲਗਾਤਾਰ ਕਿਸਾਨ ਜਿਹੜੇ ਨੇ ਵੱਖ-ਵੱਖ ਸਟੇਟਾਂ ਤੋਂ ਇੱਧਰ ਪਹੁੰਚ ਰਹੇ ਨੇ। ਪਰ ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਕਈ ਜਿਹੜੇ ਕਿਸਾਨ ਆਗੂ ਨੇ ਜਾਂ ਫਿਰ ਹੋਰ ਲੋਕ ਨੇ ਕਹਿ ਰਹੇ ਕਿ ਇਸ ਕਿਸਾਨੀ ਮੋਰਚੇ ਪਿੱਛੇ ਕੋਈ ਨਾ ਕੋਈ ਸ਼ੜਯੰਤਰ ਹੈਗਾ। ਭਾਰਤੀ ਕਿਸਾਨ ਯੂਨੀਅਨ ਤੋਂ ਸਾਡੇ ਨਾਲ ਨੇ ਦੁਆਬਾ ਤੋਂ, ਗੱਲ ਕਰ ਲੈਂਦੇ ਹਾਂ ਕਿਉਂਕਿ ਕਾਫੀ ਸਟੇਟਮੈਂਟ ਆਈਆਂ। ਲਾ ਲਓ ਕਿ ਸੰਯੁਕਤ ਕਿਸਾਨ ਮੋਰਚੇ ਵਾਲੇ ਲੀਡਰ, ਵੱਡੇ ਵੱਡੇ ਲੀਡਰਾਂ ਨੇ ਇਹ ਵੀ ਕਹਿ ਦਿੱਤਾ, ਕਹਿ ਰਹੇ ਕਿ ਸਾਡੀ ਆਫੀਸ਼ੀਅਲ ਕਾਲ ਨਹੀਂ ਹੈਗੀ, ਕਹਿ ਰਹੇ ਕਿ ਇਹਦੇ ਪਿੱਛੇ ਸ਼ੜਯੰਤਰ ਹੈਗਾ। ਹੁਣ ਹੋਰ ਵੀ ਲੋਕਾਂ ਦੇ ਬਿਆਨ ਆ ਰਹੇ ਆ, ਕਹਿ ਰਹੇ ਕਿ ਕਿਤੇ ਨਾ ਕਿਤੇ ਫੰਡਿੰਗ ਕਹਿ ਰਹੇ ਇਹਨਾਂ ਨੂੰ ਬਹੁਤ ਹੁੰਦੀ ਹੈ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਪਾਲ ਸਿੰਘ ਮੌਲੀ, ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਦੇਖੋ, ਅੱਗ ਲੱਗੀ ਹੋਈ ਹੈ ਪੰਜਾਬ ਦੇ ਵਿੱਚ ਤੇ ਅਸੀਂ ਮਸ਼ਕਾਂ ਦੇ ਭਾਅ ਨਹੀਂ ਪੁੱਛਣੇ। ਸ਼ੜਯੰਤਰ ਅਸੀਂ ਨਹੀਂ ਕੀਤਾ, ਸ਼ੜਯੰਤਰ ਕੀਤਾ ਇਸ ਦੇਸ਼ ਦੀ ਸਰਕਾਰ ਨੇ, ਜਿਹੜਾ ਉਹਨਾਂ ਨੇ ਵਾਅਦਾ ਖਿਲਾਫੀ ਸਾਡੇ ਨਾਲ ਕੀਤੀ ਹੈ। ਇਹ ਉਹਦਾ ਗੁੱਸਾ ਹੈ। ਦੁਬਾਰਾ ਉੱਠ ਕੇ ਸਾਨੂੰ ਬਾਰਡਰਾਂ ਤੇ ਆਉਣਾ ਪੈ ਗਿਆ। ਕੋਈ ਸ਼ੌਂਕ ਨਹੀਂ, ਕੋਈ ਅਸੀਂ ਇਲੈਕਸ਼ਨ ਨਹੀਂ ਲੜਨੀ, ਕੋਈ ਅਸੀਂ ਆਪਣੇ ਝੰਡੇ ਵੱਡੇ ਨਹੀਂ ਕਰਨੇ, ਕਿਉਂਕਿ ਸਾਡੇ ਕੋਲ ਇੱਕੋ ਹੀ ਨਿਸ਼ਾਨ ਸਾਹਿਬ ਹੈਗਾ। ਅਸੀਂ ਤਾਂ ਉਹਦੀ ਪਰਵਰਿਸ਼ ਲਈ, ਉਹਦੇ ਆਸ਼ੀਰਵਾਦ ਲਈ ਸਦਾ ਹੀ ਤਤਪਰ ਹਾਂ। ਅਸੀਂ ਨਿਸ਼ਾਨ ਸਾਹਿਬ ਦੇ ਥੱਲੇ ਹਾਂ ਤੇ ਉਹਦੇ ਥੱਲੇ ਹੀ ਰਹਿਣਾ। ਗੱਲ ਇਹ ਹੈ ਕਿ ਜਦੋਂ ਵਾਅਦਾ ਖਿਲਾਫੀ ਸੈਂਟਰ ਗੌਰਮੈਂਟ ਕਰਦੀ ਹੈ, ਲੋਕਾਂ ਦੇ ਹੱਕ ਸੈਂਟਰ ਦੱਬਦੀ ਹੈ, ਸਾਡੇ ਆਪਣੇ ਸਾਡੇ ਖਿਲਾਫ ਬੋਲਦੇ ਕਿਉਂ ਹੈ? ਕਿਤੇ ਇਦਾਂ ਤਾਂ ਨਹੀਂ ਕਿ ਇਹਨਾਂ ਨੂੰ ਬੁਲਾਇਆ ਜਾਂਦਾ? ਕਿਉਂਕਿ ਮੈਂ ਜਾਣਦਾ, ਮੈਂ ਇੰਗਲੈਂਡ ਰਿਹਾ ਆ, ਸਭ ਤੋਂ ਅਮੀਰ ਅੰਬੈਸੀ ਜਿਹੜੀ ਆ ਉਹ ਇੰਗਲੈਂਡ ਦੀ ਹੈ, ਜਿਹਦੇ ਕੋਲ ਪੰਜ ਸੌ ਘਰ ਆਪਣਾ। ਕਿਤੇ ਇਦਾਂ ਤਾਂ ਨਹੀਂ ਵੀ ਕਿਸੇ mali ਵਰਗੇ ਨੂੰ ਚਾਬੀਆਂ ਕਿਸੇ ਘਰ ਦੀਆਂ ਇੰਗਲੈਂਡ ਫੜਾ ਦਿੱਤੀਆਂ ਜਾਣ ਤੇ ਬੋਲਣਾ ਉਹਨੇ ਇੰਡੀਆ ਆ। ਏਜੰਸੀ ਸਾਰਿਆਂ ਨਾਲੋਂ ਹੈਵੀ ਇੰਡੀਆ ਦੀ ਆ, ਅਸੀਂ ਸਾਰੇ ਜਾਣਦੇ ਆ। ਪਰ ਗੱਲ ਇਹ ਆ ਵੀ ਇਹ ਆਪਣੇ ਹੱਕਾਂ ਦਾ ਅੰਦੋਲਨ ਆ, ਆਪਣੀ ਨਸਲ ਔਰ ਫਸਲ ਦਾ ਅੰਦੋਲਨ ਆ, ਸਾਰੇ ਆਪਾਂ ਜਾਣਦੇ ਆ। ਬਾਰ-ਬਾਰ ਉਹ ਰਿਪੀਟ ਗੱਲਾਂ ਨਹੀਂ ਕਰਨੀਆਂ। ਇਹ ਪੰਜਾਬ ਦੀ ਹੋਂਦ ਦੀ ਗੱਲ ਆ, ਸਾਡੇ ਤੋਂ ਸਾਰਾ ਕੁਝ ਖੋਇਆ ਜਾ ਰਿਹਾ।
ਨਹੀਂ, ਜਦੋਂ ਵੀ ਕਿਸਾਨ ਆਪਣੇ ਹੱਕਾਂ ਦੇ ਲਈ ਬਾਰਡਰਾਂ ਤੇ ਡਟਦਾ ਹੈ ਆਪਣੇ ਹੱਕਾਂ ਦੇ ਲਈ ਅਥਰੂ ਗੈਸ ਦੇ ਗੋਲੇ, ਹੱਥ ਗੋਲੇ, ਗੋਲੀਆਂ ਤੱਕ ਖਾਂਦਾ, ਫਿਰ ਕਈ ਲੋਕ ਇਹ ਕਿਉਂ ਬੋਲਦੇ ਕਿ ਉਹਨਾਂ ਨੂੰ ਬਾਹਰੋਂ ਫੰਡਿੰਗ ਆ ਰਹੀ ਹੈ ਜੀ ਮੋਟੀ, ਤਾਂ ਕਰਕੇ ਡਟੇ ਹੋਏ ਨੇ? ਤਾਂ
ਦੇਖੋ, ਫੰਡਿੰਗ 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 ਦਾ ਮਸਲਾ ਜਿਹੜਾ ਹੈ, ਇਹਨੂੰ ਤੁਸੀਂ ਸਟੱਡੀ ਜੇ ਕਰੋਗੇ ਤੇ ਇਹਦੇ ਵਿੱਚੋਂ ਨਿਕਲਣਾ ਕੁਝ ਨਹੀਂ ਆ। ਅਸੀਂ ਕਹਿੰਦੇ ਆ ਵੀ ਜਿਹਨੂੰ ਚਾਅ ਆ ਫੰਡਿੰਗ ਫਾਈਂਡ ਕਰਨ ਦਾ, ਉਹ ਇਸ ਬਾਰਡਰ ਤੇ ਆ ਜਾਏ। ਦੋ ਦਿਨ ਮੋਹਰੇ ਹੋ ਕੇ ਲੜੇ ਆ, ਕੱਲ ਤੱਕ ਉਲਟੀਆਂ ਨਹੀਂ ਸਾਡੀਆਂ ਬੰਦ ਹੋਈਆਂ। ਦੋ ਦਿਨ ਅੱਗੇ ਹੋ ਕੇ ਲੜੇ ਆ, ਅਥਰੂ ਗੈਸ ਪਿੰਡੇ ਤੇ ਝੱਲੀ ਆ, ਸਾਰੇ ਨੌਜਵਾਨਾਂ ਨੇ ਮੋਹਰੇ ਹੋ ਕੇ ਸਾਰਾ ਸੰਘਰਸ਼ ਲੜਿਆ। ਤੇ ਜਿਨ੍ਹਾਂ ਨੂੰ ਫੰਡਿੰਗ ਤੋਂ ਪ੍ਰੋਬਲਮ ਹੈ, ਮੰਨ ਲਓ ਇਸ ਗੱਲ ਤੇ ਹੀ ਆ ਜਾਂਦੇ ਆ ਕਿ ਫੰਡਿੰਗ ਆਉਂਦੀ ਹੈ, ਉਹ ਪਚਵੰਜਾ ਲੱਖ ਬੰਦਾ ਘਰ-ਬਾਰ ਵੇਚ ਕੇ ਆਪਾਂ ਪਿੰਡੋਂ ਪਿੰਡੀ ਬਾਹਰ ਭੇਜਿਆ, ਉਹ ਧੂਫ ਦੇਣ ਲਈ ਭੇਜਿਆ। ਜਦੋਂ ਦੇਸ਼ ਨੂੰ ਲੋੜ ਪੈ ਗਈ, ਇਸ ਦੇਸ਼ ਨੂੰ ਲੋੜ ਪੈ ਗਈ, ਮੌਕੇ ਦੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਆਵਾਜ਼ ਦਿੱਤੀ ਵੀ ਸੋਨੇ ਦੀ ਲੋੜ ਹੈ, ਤੇ ਸਭ ਤੋਂ ਵੱਧ ਪੰਜਾਬ ਨੇ ਸੋਨਾ ਇਕੱਠਾ ਕਰਕੇ ਕਿਹਨੂੰ ਦਿੱਤਾ? ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਨੂੰ ਦਿੱਤਾ। ਉਹ ਕੀ ਸੀ? ਉਹ ਫੰਡਿੰਗ ਸੀ। ਜਦੋਂ ਕੋਈ ਆਫਤ ਆਉਂਦੀ ਹੈ, ਸਰਕਾਰ ਕਿਉਂ ਕਹਿੰਦੀ ਹੈ ਵੀ ਲੋਕ ਆਪ ਮੁਹਾਰੇ ਆ ਕੇ ਦਰਿਆਵਾਂ ਦੇ ਬੰਨ ਮਾਰਨ? ਤੇ ਉਹ ਕਾਹਦੇ ਨਾਲ ਹੋ ਜਾਣਾ? ਸਰਕਾਰ ਦੇ ਪੈਸੇ ਨਾਲ ਹੋਣਾ ਜਾਂ mali ਦੇ ਪੈਸੇ ਨਾਲ ਹੋਣਾ? ਤੇ ਉਹ ਵੀ ਇੱਕ ਫੰਡਿੰਗ ਦੇ ਨਾਲ ਜਿਹੜਾ ਰੀਸੈਂਟਲੀ ਆਪਾਂ ਸਤਲੁਜ ਦਰਿਆ ਨੂੰ ਬੰਨ ਮਾਰੇ ਆ, ਉਹ ਵੀ ਪੈਸੇ ਨਾਲ ਹੋਏ, ਲੋਕਾਂ ਦੇ ਤਿਲ ਫੁੱਲ ਨਾਲ ਹੋਏ ਆ। ਔਰ ਫੰਡਿੰਗ ਦੀ ਗੱਲ, ਕਾਰ ਸੇਵਾ ਵਾਲੇ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦੇ ਆ, ਸਾਡੇ ਮਹਾਂਪੁਰਖ ਨੇ, ਸਤਿਕਾਰਯੋਗ ਨੇ, ਉਹਨਾਂ ਨੇ ਇੱਕ ਟੋਕਰੀ ਰੱਖੀ ਹੁੰਦੀ ਹੈ। ਉਹ ਇਕੱਲੇ ਟੋਕਰੀ ਦੇ ਪੈਸੇ ਨਾਲ ਐਡਾ ਵੱਡਾ ਗੁਰੂ ਘਰ ਨਹੀਂ ਬਣਦਾ। ਉਹ ਟੋਕਰੀ ਦਾ ਕੋਈ ਸਿਧਾਂਤ ਹੈ ਜਿਹਦੇ ਵਿੱਚ ਤਿਲ ਫੁੱਲ ਹਰ ਇੱਕ ਦਾ ਪਵੇ ਤੇ ਉਹ ਸੋਚੇ ਵੀ ਮੈਂ ਬਰੋਬਰ ਦਾ ਭਾਗੀਦਾਰ ਹਾਂ। ਅਸੀਂ ਦੁਆਬੇ ਵਾਲੇ ਹਾਂ, ਮੇਰੇ ਘਰ ਦੇ ਬਹੁਤ ਜੀ ਬਾਹਰ ਬੈਠੇ ਆ, ਮੇਰੇ ਪਿੰਡ ਦਾ ਸੱਤ ਸੌ ਬੰਦਾ ਇੰਗਲੈਂਡ ਬੈਠਾ ਬੱਚੇ ਬੁੜੇ ਪਾ ਕੇ, ਤੇ ਜੇ ਮੈਂ ਇੱਕ ਇੱਕ ਪਾਉਂਡ ਵੀ ਉਹਨਾਂ ਨੂੰ ਕਹਾਂ ਤਾਂ ਸੱਤ ਸੌ ਪਾਉਂਡ ਬਣਦਾ ਮਹੀਨੇ ਦਾ, ਤੇ ਮੈਂ ਜਿੰਨੇ ਮਰਜ਼ੀ ਇੱਥੇ ਢੇਰ ਲਾ ਦੇਵਾਂ, ਪਰ ਅਸੀਂ ਮੰਗਾਉਂਦੇ ਨਹੀਂ। ਜਦੋਂ ਲੋੜ ਪਈ ਸਾਡੀ ਪਿੱਠ ਤੇ ਖੜੇ ਆ। ਸਾਨੂੰ ਪਤਾ ਸੰਘਰਸ਼ ਕਿੱਦਾਂ ਲੜ ਹੋਣਾ, ਇਹ ਗੱਲਾਂ ਨਾਲ ਨਹੀਂ ਲੜ ਹੋਣਾ, ਜੁੱਤੀਓ ਜੁੱਤੀ ਵੀ ਹੋਣਾ ਪੈਣਾ ਆ, mali ਵਰਗਿਆਂ ਦੇ ਮੂੰਹ ਵੀ ਬੰਦ ਕਰਨੇ ਪੈਣੇ ਆ। ਹੁਣ ਇਹ mali ਜੀ ਨੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਦੀ ਗੱਲ ਕਰਨਾ ਚਾਹੁੰਦਾ। ਰਾਤੀ ਸਾਡੇ ਪ੍ਰਧਾਨ ਸਤਿਕਾਰਯੋਗ ਮਨਜੀਤ ਸਿੰਘ ਰਾਏ ਤੇ ਵੀ ਟਿੱਪਣੀ ਕੀਤੀ ਆ। ਅਸੀਂ ਇਹ ਦੁਆਬੇ ਵਾਲੇ ਆ, ਅਸੀਂ ਪਿੱਛੇ ਬੈਠੇ ਆ ਮਨਜੀਤ ਦੇ, ਅਸੀਂ ਮਨਜੀਤ ਨੂੰ ਚਲਾਉਨੇ ਆ। ਆਹ ਸਾਰਾ ਦੁਆਬਾ ਪਿੱਛੇ ਖੜਾ, ਮਨਜੀਤ ਦੀ ਪਿੱਠ ਦੇ ਪਿੱਛੇ ਖੜਾ। ਤੁਸੀਂ ਫੰਡਿੰਗ ਦੀ ਗੱਲ ਕਰਦੇ ਆ, ਅਸੀਂ ਸੋਨੇ 'ਚ ਮੜਾ ਦਿਆਂਗੇ ਮਨਜੀਤ ਨੂੰ ਸੋਨੇ 'ਚ, ਸਾਡੇ ਪ੍ਰਧਾਨ ਨਾਲ ਕੋਈ ਉਂਗਲੀ ਨਹੀਂ ਕਰ ਸਕਦਾ। ਪੈਸਿਆਂ ਦੀ ਗੱਲ, mali ਸਾਹਿਬ ਚੁਰਾਸੀ ਤੋਂ ਬਾਅਦ ਬੁਲਾਰੇ ਸਿੱਖ ਧਰਮ ਦੇ ਤੁਸੀਂ ਸੀ, ਤੁਸੀਂ ਚੈਨਲਾਂ ਦੇ ਉੱਤੇ ਜਾ ਕੇ ਬਹਿੰਦੇ ਹੁੰਦੇ ਸੀ, ਤੇ ਜਿਹੜਾ ਚੁਰਾਸੀ ਦੇ ਸ਼ਹੀਦਾਂ ਦਾ ਪੈਸਾ ਬਾਹਰੋਂ ਆਇਆ ਖਰਬਾਂ ਰੁਪਈਆ, mali ਸਾਹਿਬ ਤਰਤੀਬ ਵਾਈਜ਼ ਦੱਸੂਗੇ ਵੀ ਉਹ ਕਿੱਥੇ ਗਿਆ? mali ਸਾਹਿਬ, ਅਸੀਂ ਉਸ ਧਰਤੀ ਨੂੰ ਬਿਲੋਂਗ ਕਰਦੇ ਹਾਂ ਜਿੱਥੇ ਦਾ ਬਾਬਾ ਲਾਲ ਸਿੰਘ ਅਕਾਲਗੜ੍ਹ ਹੋਇਆ, ਜਿੱਥੇ ਦਾ ਮਨਵੀਰ ਸਿੰਘ ਚਹੇੜੂ ਹੋਇਆ, ਜਿੱਥੇ ਦਾ ਤਲਵਿੰਦਰ ਸਿੰਘ ਬੱਬਰ ਹੋਇਆ, ਜਿੱਥੇ ਦਾ ਪਰਮਜੀਤ ਸਿੰਘ ਪੰਮਾ ਹੋਇਆ, ਜਿੱਥੇ ਦਾ ਸ਼ੇਰ ਸਿੰਘ ਸ਼ੇਰਾ ਸ਼ਹੀਦ ਹੋਇਆ, ਜਿੱਥੇ ਦਾ ਹਰਪਾਲ ਸਿੰਘ ਛੰਦੜਾ ਹੋਇਆ, ਜਿੱਥੇ ਦਾ ਰਣਜੀਤ ਸਿੰਘ ਬਿੱਟੂ ਹੋਇਆ, ਤੇ ਜਿੱਥੇ ਦਾ ਮੌਜੂਦਾ ਜਿੰਦਾ ਸ਼ਹੀਦ ਭਾਈ ਕੁਲਵੀਰ ਸਿੰਘ ਬੜਾ ਪਿੰਡ ਹੋਇਆ। ਅਸੀਂ ਉਸ ਧਰਤੀ ਨੂੰ ਬਿਲੋਂਗ ਕਰਦੇ ਹਾਂ। ਅਸੀਂ ਗੰਦ ਖਾ ਕੇ ਢਿੱਡ ਭਰਨ ਵਾਲੇ ਨਹੀਂ, ਅਸੀਂ ਅੰਨ ਖਾ ਕੇ ਢਿੱਡ ਭਰਨ ਵਾਲੇ ਹਾਂ। ਕੋਈ ਦੁਨੀਆ ਦਾ ਬੰਦਾ ਚੈਲੰਜ ਕਰਕੇ ਨਹੀਂ ਕਹਿ ਸਕਦਾ ਵੀ ਯੂਨੀਅਨ ਦੁਆਬਾ ਨੇ ਕਦੀ ਕਿਸੇ ਦੀ ਪਰਚੀ ਵੀ ਕੱਟੀ ਹੋਵੇ। ਜੋ ਆਵੇ ਸੋ ਰਾਜੀ ਜਾਵੇ ਵਾਲੇ ਸਿਧਾਂਤ ਦੇ ਉੱਤੇ ਹੈ, ਤੇ ਅਸੀਂ ਦਸਵੇਂ ਪਾਤਸ਼ਾਹ ਦੇ ਸਿਧਾਂਤ ਤੇ ਚੱਲਦੇ ਹਾਂ।
ਆਪ ਗਵਾਈਏ ਤਾਂ ਸੌ ਪਾਈਏ ਵਾਲੇ ਦੇ ਪੰਥ ਵਸੇ ਮੈਂ ਉਜੜਾਂ ਮਨ ਚਾਓ ਘਨੇਰਾ, ਉਸ ਸਿਧਾਂਤ ਤੇ ਚੱਲਣ ਵਾਲੇ ਆ ਅਸੀਂ, ਆਪਣਾ ਆਪ ਗਵਾ ਕੇ ਤੁਰਨ ਵਾਲੇ ਆ। ਪਹਿਲੇ ਅੰਦੋਲਨ ਦੇ ਵਿੱਚ ਵੀ ਗਿਆਰਾਂ ਲੰਗਰ ਲਗਾਤਾਰ ਸਾਡੇ ਯੂਨੀਅਨ ਦੇ ਵਰਕਰਾਂ ਦੇ ਚੱਲਦੇ ਰਹੇ। ਉਹ ਯਾਰ ਪੈਸੇ ਨਾਲ ਹੀ ਚੀਜ਼ ਚੱਲਣੀ ਆ, ਪੈਸਾ ਕਿਤੇ ਅਰੇਂਜ ਕਰੀਏ, ਪਰ mali ਦੇ ਘਰ ਤੇ ਨਹੀਂ ਮੰਗਣ ਗਏ। mali ਜਿਹੜੇ ਕਮਰੇ ਦੇ ਵਿੱਚ ਬਹਿ ਕੇ ਇੰਟਰਵਿਊ ਦੇ ਰਿਹਾ ਸੀ, ਉਹਦੀ ਡੈਕੋਰੇਸ਼ਨ ਦੱਸਦੀ ਹੈ ਕਿ ਉਹ ਕਮਰਾ ਘੱਟੋ ਘੱਟ ਕਰੋੜ ਰੁਪਈਏ ਨਾਲ ਤਿਆਰ ਹੋਇਆ, ਤੇ ਸਾਡਾ ਕਮਰਾ ਉਹ ਹੈ ਜੀ ਛੋਟੀ ਜਿਹੀ ਝੁੱਗੀ, ਬਾਅਦ ਚ ਦਿਖਾ ਦਿਓ ਤੇ ਸਾਡੇ ਘਰ ਆ ਕੇ ਵੀ ਦੇਖਦੇ। ਅਸੀਂ mali ਸਾਹਿਬ ਨੂੰ ਇਨਵਾਈਟ ਕਰਨਾ ਚਾਹੁੰਦੇ ਹਾਂ, ਤੁਸੀਂ ਬੁੱਧੀਜੀਵੀ ਹੈ, ਪਰ ਤੁਹਾਡਾ ਫਰਜ਼ ਨਹੀਂ ਬਣਦਾ ਕਿ ਤੁਸੀਂ ਏਜੰਸੀਆਂ ਦੇ ਇਸ਼ਾਰੇ ਤੇ ਹਰ ਟੌਪਿਕ ਤੇ ਹੀ ਬੋਲੀ ਜਾਓ। ਅਸੀਂ ਤੁਹਾਨੂੰ ਸਬਜੈਕਟ ਦਿੰਨੇ ਆ, ਤੁਸੀਂ ਲੀਡ ਕਰੋ। ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਬੰਦੀ ਸਿੰਘਾਂ ਦਾ ਮੋਰਚਾ ਚੰਡੀਗੜ੍ਹ ਲੱਗਾ, ਤੁਸੀਂ ਲੀਡ ਕਰੋ, ਅਸੀਂ ਤੁਹਾਡੇ ਪਿੱਛੇ ਹੁੰਨੇ ਆ। ਐਦਾਂ ਹੀ ਟਰਾਲੀਆਂ ਆਉਣਗੀਆਂ, ਮਾਰੋ ਕੌਮ ਨੂੰ ਆਵਾਜ਼, ਤੁਹਾਡੇ ਪਿੱਛੇ ਕੁੱਤਾ ਨਹੀਂ ਤੁਰਨਾ mali ਸਾਹਿਬ, ਕਿਉਂਕਿ ਤੁਸੀਂ ਕਮਰੇ ਦੇ ਵਿੱਚ ਭੌਂਕਣ ਵਾਲੇ ਆ, ਤੁਸੀਂ ਕਮਰੇ ਦੇ ਵਿੱਚ ਭੌਂਕਣ ਵਾਲੇ ਆ। ਆ ਜਿਹੜੇ ਆ ਇਹ ਜੰਗਲਾਂ ਦੇ ਸ਼ੇਰ ਆ, ਸ਼ੇਰ। ਇਹ ਆਜ਼ਾਦ ਰਹਿਣਾ ਪਸੰਦ ਕਰਦੇ ਆ, ਪਿੰਜਰੇ ਦੇ ਵਿੱਚ ਇਹਨਾਂ ਨੂੰ ਮੌਤ ਪਸੰਦ ਆ, ਇਹ ਆਜ਼ਾਦੀ ਦੇ ਪਰਵਾਨੇ ਆ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਪੰਜ ਦਿਨ ਦੀ ਗੱਲ ਕੀਤੀ ਜਾਵੇ ਤਾਂ ਪੰਜ ਦਿਨ ਦੇ ਵਿੱਚ ਮਾਹੌਲ ਕਾਫੀ ਖਰਾਬ ਹੋਇਆ। ਇੱਥੇ ਮੈਂ ਸਵੇਰੇ ਵੀ ਦੇਖ ਰਿਹਾ ਸੀ, ਕਹਿ ਰਹੇ ਕਿ ਵੀਲ ਚੇਅਰ ਤੇ ਮੁੰਡੇ ਆਏ ਸੀਗੇ, ਕਹਿ ਰਹੇ ਯੂਰੀਨ ਦੇ ਦੇ ਪਾਈਪ ਜਿਹੜੇ ਨੇ ਪੈਰਾਂ ਦੇ ਵਿੱਚ ਲੱਗੇ ਹੋਏ ਨੇ, ਕਹਿ ਰਹੇ ਕਿ ਅਥਰੂ ਗੈਸ ਦੇ ਗੋਲੇ ਤੱਕ ਖਾਦੇ ਹੋਏ ਆ, ਜ਼ਖਮ ਹੋਏ ਪਏ ਆ, ਘਰੋਂ ਇਕੱਲੇ ਹੀ ਤੁਰ ਕੇ ਆਏ ਹੋਏ ਆ। ਪਰ ਜਦੋਂ ਇੱਦਾਂ ਦੇ ਬਿਆਨ ਆਉਂਦੇ ਆ, ਫੰਡਿੰਗ ਦੇ ਬਿਆਨ ਆਉਂਦੇ ਆ, ਫਿਰ ਜਾਂ ਫਿਰ ਦੂਜੀ ਤਰਫ ਦੇ ਬਿਆਨ ਆਉਂਦੇ ਆ, ਫਿਰ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਜਿਹੜਾ ਬੰਦਾ ਹਰਾਮ ਖਾਣੀ ਗਿੱਝ ਜਵੇ ਹਨਾ, ਉਹਨੂੰ ਉੱਦਾਂ ਦਾ ਹੀ ਸੁਪਨਾ ਆਉਂਦਾ ਆ। ਇਹ ਜਿੰਨੀ ਕੌਮ ਉੱਠ ਕੇ ਆਈ ਆ, ਦਸਵੇਂ ਪਾਤਸ਼ਾਹ ਦੇ ਸ਼ਰਧਾਲੂ ਆ, ਉਹਦੇ ਵਾਰਸ ਆ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੌਮ ਦਾ। ਇਸ ਕੌਮ ਨੂੰ ਕੋਈ ਹਰਾਉਣੇ ਵਾਲਾ ਨਹੀਂ ਜੰਮਿਆ, ਇਹ ਨਾ ਹਾਰਨੀ ਆ। ਇਹ ਸਮੋਕ ਗ੍ਰਨੇਡ ਸਿੱਟਦੇ ਆ, ਸਾਡੇ ਸੂਰਮੇ, ਸਾਡੇ ਬੱਚੇ, ਸਾਡੇ ਭਰਾ ਆਉਂਦੇ ਹੀ ਕੈਚ ਕਰ ਲੈਂਦੇ ਸੀ, ਹੈ ਨਾ। ਔਰ ਇਹਨਾਂ ਦਾ ਡਰੋਨ, ਜੱਟ ਜਗਾੜੀ ਹੁੰਦੇ ਆ ਕਹਿੰਦੇ ਆ ਨਾ, ਇਹਨਾਂ ਦੇ ਇੱਕ ਧਾਗੇ ਨਾਲ ਅਸੀਂ ਡਰੋਨ ਸਿੱਟ ਲਿਆ। ਜੇ ਅਸੀਂ ਕਰਨਾ ਚਾਹੀਏ ਤਾਂ ਬਹੁਤ ਕੁਝ ਕਰ ਸਕਦੇ ਹਾਂ। ਜਿੰਨੇ ਸਾਡੀ ਇੱਥੇ ਸੰਗਤ ਆਈ ਉਹ ਆ, ਅੱਧਿਆਂ ਨਾਲੋਂ ਵੱਧ ਅਸਲਾ ਇਹਨਾਂ ਕੋਲ ਲਾਇਸੈਂਸ ਹੀ ਆ। ਅਸੀਂ ਜਾਬਤੇ 'ਚ ਰਹਿ ਕੇ ਕੰਮ ਕਰਨਾ ਤਾਂ ਜਾਬਤੇ 'ਚ ਰਹਿ ਕੇ ਸਭ ਕੁਝ ਹੋਣਾ। ਜੇ ਕਰਨੇ ਨੂੰ ਕਿ ਕਿੰਨੇ ਕਿੰਨੇ ਸ਼ਹੀਦ ਕਰ ਦੇਣਗੇ ਸਾਡੇ। ਪਹਿਲਾਂ ਸਾਨੂੰ ਸ਼ਹੀਦੀਆਂ ਕਿਤੇ ਭੁੱਲ ਤਾਂ ਨਹੀਂ ਗਈਆਂ, ਸਾਡੀ ਕੌਮ 'ਚ ਲਿਖਿਆ ਹੈ ਸ਼ਹੀਦੀ ਦੇਣੀ, ਅਸੀਂ ਆਏ ਆ। ਇਹ ਇਸੇ ਕਰਕੇ ਜਿੰਨੀ ਸੰਗਤ ਆਈ ਉਹ ਆ, ਸਾਰਿਆਂ ਨੂੰ ਪਤਾ, ਮਾਵਾਂ ਨੂੰ ਪੁੱਤਾਂ ਨੂੰ ਪਤਾ ਆ, ਮਾਵਾਂ ਨੂੰ, ਪਿਆਂ ਨੂੰ, ਭਰਾਵਾਂ ਨੂੰ, ਉਹਨਾਂ ਦੇ ਘਰ ਵਾਲੀਆਂ ਨੂੰ ਪਤਾ ਵੀ ਉੱਥੇ ਕੀ ਹੋਣਾ। ਪਰ ਫਿਰ ਵੀ ਮਾਵਾਂ ਨੇ ਪੁੱਤ ਸ਼ਿੰਗਾਰ ਕੇ ਇਸ ਕੌਮ ਨੇ ਮੋਹਰੇ ਹੋ ਕੇ ਡਟੇ ਹੋ ਆ ਕਿ ਸ਼ਹੀਦੀ ਦੇਣ, ਪਿੱਠ 'ਚ ਨਾ ਖਾਣ, ਛਾਤੀ 'ਚ ਖਾਣ। ਉਹ ਹੁੰਦਾ ਸੂਰਮਾ। ਇਹਨੇ ਕੀ ਸਾਡੇ ਨਾਲ ਕੀ ਕੀ ਨਹੀਂ ਕੀਤਾ। ਹਥਿਆਰ ਸਾਨੂੰ ਵੀ ਚਲਾਉਂਦੇ ਆਏ ਆ, ਉਹੀ ਰੱਸੀ ਆ ਜਲ ਗਈ, ਵੱਟ ਉਹੀ ਆ, ਸਭ ਕੁਝ ਸਾਡੇ ਹੱਥ ਵੀ ਉਹੀ ਆ। ਸਾਨੂੰ ਕੀ ਨਹੀਂ ਚਲਾਉਣਾ ਆਉਂਦਾ? ਦੇਣ ਸਾਨੂੰ ਇਹ ਜਰਾ ਕੁ ਵੱਟ ਕਰ ਦਿਆਂਗੇ ਇਹਨਾਂ ਦੇ ਅਸੀਂ। ਪਰ ਸਾਤੋਂ ਅਸੀਂ ਜਾਬਤੇ 'ਚ ਰਹਿ ਕੇ ਕੰਮ ਕਰਨਾ ਆ, ਜਾਬਤੇ 'ਚ ਰਹਿ ਕੇ ਹੀ ਰਹਾਂਗੇ। ਜੋ ਸਾਡਾ ਪ੍ਰਧਾਨ ਸਾਹਿਬ ਸਾਨੂੰ ਹੁਕਮ ਲਾਏਗਾ ਅਸੀਂ ਕਰਾਂਗੇ। ਦਸਾਂ ਮਿੰਟਾਂ ਦੀ ਮਾਰ ਆ ਸਾਡੀ ਇਹ, ਔਰ ਸਾਡਾ ਮਨਜੀਤ ਸਿੰਘ ਰਾਏ, ਅਸੀਂ ਉਦਣ ਇਹਨਾਂ ਨੂੰ ਹੱਥੀਂ ਪੈ ਗਏ ਸੀ, ਸਭ ਕੁ ਉੱਤੇ ਚੜ ਗਏ। ਸਾਡੇ ਨਾਲ ਬਹੁਤ ਸਰਦਾ- ਸਿੰਘ ਸੀਗੇ ਸਾਡੇ ਇਹ ਜਿੰਨੇ ਵੀ, ਅਸੀਂ ਇਹਨਾਂ ਨੂੰ ਧੱਕ ਕੇ ਬੈਰੀਕੇਡ ਸਾਰੇ ਪਿੱਛੇ ਕਰ ਦਿੱਤੇ। ਪਰ ਸਾ- ਅਸੀਂ ਇਸ ਹੁਕਮ ਦੇ ਅੰਦੋਲਨ 'ਚ ਰਹਿਣਾ ਆ। ਜੋ ਹੁਕਮ ਸਾਡਾ ਪ੍ਰਧਾਨ ਸਾਹਿਬ ਸਾਡੇ ਕਰਨਗੇ, ਅਸੀਂ ਉਹਦੇ ਵਿੱਚ ਰਹਿ, ਜਾਬਤੇ 'ਚ ਰਹਿ ਕੇ ਅਸੀਂ ਕੰਮ ਕਰਨਾ। ਇਹਨਾਂ ਤੋਂ ਅਸੀਂ ਡਰਨੇ ਵਾਲੇ ਨਹੀਂ, ਨਾ ਅਸੀਂ ਡਰਾਂਗੇ।
ਪਰ ਅ, ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਜਿਹੜੇ ਵੱਡੇ ਲੀਡਰ ਸੀਗੇ ਇਸ ਸਮੇਂ ਉਹ ਅੱਗੇ ਹੋ- ਆਉਂਦੇ ਹੋਏ ਨਜ਼ਰ ਨਹੀਂ ਆਏ, ਕਿਉਂਕਿ ਅ, ਅ, ਅਗਰ ਬਲਬੀਰ ਸਿੰਘ ਰਾਜੇਵਾਲ ਦੀ ਗੱਲ ਕਰੀਏ ਤਾਂ ਬਲਬੀਰ ਸਿੰਘ ਰਾਜੇਵਾਲ ਦੀ ਜਥੇਬੰਦੀ ਤੋਂ ਇਹ ਤੁਹਾਡੀ ਜਥੇਬੰਦੀ ਨਿਕਲੀ ਹੈ। ਪਰ ਹਾਲਾਂਕਿ ਗੱਲਬਾਤ ਵੀ ਹੋਈ, ਸਾਰੀ ਜਗ੍ਹਾ ਮੀਟਿੰਗਾਂ ਵੀ ਹੋਈਆਂ, ਅ, ਸਰਵਨ ਸਿੰਘ ਪੰਧੇਰ ਨੇ ਵੀ ਕਿਹਾ ਕਿ ਮੈਂ ਇਕੱਲੇ ਇਕੱਲੇ ਆਗੂ ਨਾਲ ਮਿਲਿਆ ਪਰ ਸਾਥ ਨਹੀਂ ਮਿਲਿਆ। ਆਖਰ ਅ, ਕੋਈ ਕਿਸਾਨ ਇੱਦਾਂ ਦੇ ਵੀ ਨੇ ਕਹਿ ਰਹੇ ਕਿ ਸਾਡਾ ਆਗੂ ਤਾਂ ਆਇਆ ਨਹੀਂ, ਅਸੀਂ ਤਾਂ ਕਹਿ ਰਹੇ ਸਿੱਧਾ ਹੀ ਆ ਗਏ।
ਇਸ ਕੌਮ 'ਚ ਖੂਨ ਹੀ ਇਦਾਂ ਦਾ ਆ, ਜਿਸ ਤੇ ਜ਼ੁਲਮ ਹੁੰਦਾ ਹੋਵੇ ਸਹਿ ਨਹੀਂ ਸਕਦੀ। ਚਾਹੇ ਸਾਡਾ ਪਿੰਡ 'ਚ ਸਾਡਾ ਚਾਹੇ ਦੁਸ਼ਮਣ ਹੋਵੇ, ਪਰ ਇੱਥੇ ਅਸੀਂ ਜੱਫੀਆਂ ਪਾ ਕੇ ਖੜੇ ਆ। ਦਿੱਲੀ 'ਚ ਵੀ ਮਰਡਰ ਹੋਇਓ, ਆਪਸ ਵਿੱਚ ਹੀ ਸਮਝੌਤੇ ਕਰਾਏ ਆ, ਹੋਏ ਆ। ਐਗਜ਼ਾਮਪਲ ਆ ਇਹਨਾਂ ਗੱਲਾਂ ਦਾ। ਔਰ ਸਾਡੀਆਂ ਸਾਂਝਾਂ ਕਿ ਕਰਨਾਟਕਾ ਤੋਂ ਲੈ ਕੇ ਪੰਜਾਬ ਤੱਕ ਪੈ ਗਈਆਂ ਇਸੇ ਅੰਦੋਲਨ ਕਰਕੇ। ਰਾਜੇਵਾਲ ਸਾਹਿਬ ਦੀ ਗੱਲ ਕਰੀਏ, ਰਾਜੇਵਾਲ ਸਾਹਿਬ ਸਾਡੇ ਬਜ਼ੁਰਗ ਆ, ਕੋਈ ਗੱਲ ਨਹੀਂ, ਉਹਨਾਂ ਦਾ ਸਾਰਾ ਯੂਥ ਆਇਆ ਇੱਥੇ, ਉਹ ਵੀ ਆਉਣਗੇ। ਇਹ ਨਹੀਂ ਕਿ ਗੱਲ ਇੱਕ ਵਾਰੀ ਭੁੱਲ ਜਾਂਦਾ ਮੁੜ ਕੇ ਘਰ ਨੂੰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦਾ। ਸਾਰੀ ਸੰਗਤ ਇੱਥੇ ਆਊਗੀ, ਜਿੰਨੀਆਂ ਜਥੇਬੰਦੀਆਂ ਆ, ਨਾਨ ਪੋਲੀਟੀਕਲ ਔਰ ਐਸਕੇਐਮ, ਸਾਰਾ ਇਕੱਠਾ ਇੱਥੇ ਹੋ ਰਿਹਾ। ਉਹ ਅੱਧ ਤੋਂ ਜ਼ਿਆਦਾ ਇੱਥੇ ਪਹੁੰਚ ਗਈਆਂ ਔਰ ਪਹੁੰਚ ਵੀ ਰਹੀਆਂ ਸਾਰੀਆਂ, ਸਾਰੀਆਂ ਦੇ ਕਾਲ ਆ ਗਏ ਆ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਵਾਈਸ ਪ੍ਰਧਾਨ ਗੁਰਮੁਖ ਸਿੰਘ ਹੈ ਜੀ।
ਤੇ ਆਖਰੀ ਸਵਾਲ ਹੈ ਮੇਰਾ, ਕਿਉਂਕਿ ਹਰਿਆਣਾ ਪੁਲਿਸ ਵੱਲੋਂ ਵੀ ਕਹਿ ਰਹੇ ਕਿ ਕਈ ਵੀਡੀਓਜ਼ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ, ਉਹਨਾਂ ਵੱਲੋਂ ਵੀ ਅ, ਦੱਸਿਆ ਜਾ ਰਿਹਾ ਕਿ ਅ, ਕਿ ਕਿਤੇ ਨਾ ਕਿਤੇ ਅ, ਅੰਦੋਲਨ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੈਗਾ, ਕੋਈ ਹੋਰ ਰੂਪ ਦੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਨਾਲ ਜਦੋਂ ਇੱਦਾਂ ਦੇ ਲੋਕਾਂ ਦੇ ਅ, ਬਿਆਨ ਤੁਸੀਂ ਸੁਣਦੇ ਹੋ ਸੋਸ਼ਲ ਮੀਡੀਆ ਤੇ ਕਿ ਫੰਡਿੰਗ ਹੋ ਰਹੀ ਹੈ ਜਾਂ ਫਿਰ ਇਹਦੇ ਪਿੱਛੇ ਕੋਈ ਸ਼ੜਯੰਤਰ ਹੈ, ਫਿਰ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਦੇਖੋ, ਸਾਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ। ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਤਾਂ ਭਾਰਤ ਸਰਕਾਰ ਨੂੰ ਇਹ ਕਹਿੰਦੇ ਆ ਵੀ ਇਹ ਖੂਨ ਯਾਰ ਤੁਹਾਡੇ ਕੰਮ ਆਉਣ ਵਾਲਾ ਖੂਨ ਹੈ, ਸਾਡੀ ਦੇਸ਼ ਦੀ ਫੌਜ ਦੇ ਵਿੱਚ ਗਿਣਤੀ ਸਾਡੀ ਵਧਾਈ ਜਾਵੇ। ਆਹ ਦੇਖੋ ਕਿੱਦਾਂ ਡਟੇ ਆ ਮੁੰਡੇ, ਇਹੋ ਜਿਹੇ ਮੁੰਡੇ ਲੱਭਣੇ ਬਾਰਡਰਾਂ ਤੇ ਲੈ ਕੇ ਜਾਓ, ਕਰੋ ਭਰਤੀ, ਦੋ ਲੱਖ ਬੰਦੇ ਦੀ ਭਰਤੀ ਖੋਲੋ ਪੰਜਾਬ 'ਚ, ਆਹ ਸਾਰਾ ਯੂਥ ਭਰਤੀ ਹੋਣ ਵਾਲਾ, ਨੌਕਰੀਆਂ ਦੇਵੋ ਸਾਡੇ ਜਵਾਕਾਂ ਨੂੰ। ਆਰਮੀ 'ਚ ਪਰਸੈਂਟੇਜ ਸਾਡੀ ਘਟਾਤੀ, ਕਹਿੰਦੇ ਹੋ ਇਹ ਦੰਗਾਈ ਨੇ, ਇਹ ਦੰਗਾਈ ਨਹੀਂ, ਇਹ ਖੂਨ ਤੁਹਾਡੇ ਕੰਮ ਆਉਣ ਵਾਲਾ, ਇਹ ਅੱਜ ਦਾ ਨਹੀਂ, ਸਾਡੀ ਹਿਸਟਰੀ ਚੱਕੋ। ਅਸੀਂ ਜੇ ਬੰਨ ਲਾਇਆ ਨਾ ਅਫਗਾਨਿਸਤਾਨੀਆਂ ਨੂੰ ਤੇ ਉਹ ਪੰਜਾਬੀਆਂ ਨੇ ਲਾਇਆ, ਭਾਵੇਂ ਉਹ ਹਿੰਦੂ ਸੀ, ਮੁਸਲਮਾਨ ਸੀ, ਭਾਵੇਂ ਸਿੱਖ ਸੀ, ਪੰਜਾਬ ਦਾ ਜਾਇਆ ਜਿਹੜਾ ਸੀ, ਇਹ ਦੁੱਲੇ ਭੱਟੀ ਤੋਂ ਲੈ ਕੇ ਗੱਲ ਤੁਰਨੀ ਆ। ਪੰਜਾਬ ਦੇ ਜਾਇਆਂ ਨੇ ਬੰਨ ਲਾ ਕੇ ਪੂਰੇ ਹਿੰਦੁਸਤਾਨ ਨੂੰ ਰੋਟੀ ਖਾਂਦਾ ਕੀਤਾ। ਇਹ ਸਾਤੇ ਟਿੱਪਣੀਆਂ ਨਹੀਂ ਕਰ ਸਕਦੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਫੰਡਿੰਗ ਫੰਡਿੰਗ ਕਿਹੜੀ ਗੱਲ ਆ, ਅਸੀਂ ਤੇ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਪਰਵਾਨੇ ਆ, ਅਸੀਂ ਤਾਂ ਆਪਣਾ ਘਰ-ਬਾਰ ਵੇਚ ਕੇ ਇਸ ਅੰਦੋਲਨਾਂ ਤੇ ਲਾ ਦਿਆਂਗੇ। ਕੱਲਾ ਕੱਲਾ ਬੰਦਾ ਇਸ ਜਜ਼ਬੇ ਦਾ ਭਰਿਆ ਹੋਇਆ ਜੀ।
ਤੇ ਕੱਲ ਮੀਟਿੰਗ ਵੀ ਹੈਗੀ ਹੈ, ਕਹਿ ਰਹੇ ਕਿ ਮੀਟਿੰਗ ਦੇ ਵਿੱਚ ਉਮੀਦਾਂ ਵੀ ਬਹੁਤ ਨੇ, ਪਰ ਦੂਜੀ ਤਰਫ ਦੱਸਿਆ ਜਾ ਰਿਹਾ, ਕਹਿ ਰਿਹਾ ਕਿ ਸਰਕਾਰ ਕੋਲ ਵੀ ਟਾਈਮ ਬੜਾ ਘੱਟ ਹੈ, ਜਿਸ ਤਰ੍ਹਾਂ ਦੇ ਨਾਲ ਇੱਕ ਦੋ ਦਿਨ ਬਾਅਦ ਮੀਟਿੰਗ ਹੋ ਰਹੀ ਹੈ, ਹੁਣ ਕੱਲ ਵੀ ਰਾਤ ਨੂੰ ਮੀਟਿੰਗ ਹੈ ਹੈਗੀ ਹੈ ਤੇ ਲੇਟ ਨਾਈਟ ਜੋ ਵੀ ਡਿਸੀਜਨ ਹੋਊਗਾ, ਉਸ ਤੋਂ ਬਾਅਦ ਕਦੋਂ ਮੀਟਿੰਗ ਹੁੰਦੀ ਹੈ, ਫਿਰ ਅੱਗੇ ਕੀ ਸੋਚਿਆ? ਕਿਉਂਕਿ ਕਹਿ ਰਹੇ ਕਿ ਸਰਕਾਰ ਕੋਲ ਵੀ ਸਮਾਂ ਘੱਟ ਹੈ, ਤੇ ਫਿਰ ਅੱਗੇ ਅ, ਕੀ ਲੱਗਦਾ ਕਿ ਹੁਣ ਸਮਾਂ ਵੀ ਘੱਟ ਹੈਗਾ ਔਰ ਮੀਟਿੰਗਾਂ ਵੀ ਅੱਗੇ ਚੱਲ ਰਹੀਆਂ ਨੇ?
ਦੇਖੋ, ਸਾਡੀ ਵੀ ਜਿਹੜੀ ਰਣਨੀਤੀ ਹੈ ਨਾ ਸਾਡੀ ਲੀਡਰਸ਼ਿਪ ਦੀ, ਉਹ ਕਮਰਾ ਬੰਦ ਰਣਨੀਤੀ ਹੈ। ਅਸੀਂ ਨੈਗੋਸ਼ੀਏਸ਼ਨ ਨੂੰ ਪਹਿਲ ਦੇਣਾ ਚਾਹੁੰਦੇ ਹਾਂ ਕਿ ਅਸੀਂ ਟੇਬਲ ਟਾਕ ਨੂੰ ਪਹਿਲ ਦੇਣਾ ਚਾਹੁੰਦੇ ਹਾਂ। ਜੇ ਹੈ ਨਾ ਮੀਟਿੰਗ ਦੇ ਰਾਹੀਂ ਹੱਲ ਨਿਕਲਦਾ, ਅਸੀਂ ਭਾਰਤ ਦੀ ਸਰਕਾਰ ਨੂੰ ਵੀ ਇਹ ਕਹਿੰਦੇ ਹਾਂ ਕਿ ਹੱਲ ਕੱਢੋ। ਅਸੀਂ ਤੁਹਾਡੀ ਇਲੈਕਸ਼ਨ ਦੇ ਵਿੱਚ ਰੋੜਾ ਨਹੀਂ ਬਣਨਾ ਚਾਹੁੰਦੇ। ਸਾਡਾ ਕੋਈ ਮੋਟਿਵ ਨਹੀਂ ਆ ਵੀ ਕੌਣ ਜਿੱਤੇ ਕੌਣ ਹਾਰੇ। ਅਸੀਂ ਆਪਣੇ ਹੱਕਾਂ ਦੇ ਲਈ ਤੁਰੇ ਹਾਂ। ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸਨ ਐਮਐਸਪੀ ਦੇ, ਸਾਨੂੰ ਐਮਐਸਪੀ ਦਿਓ। ਜਿਹੜੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋਏ ਆ ਹਰਿਆਣੇ ਦੇ, ਰਾਜਸਥਾਨ, ਯੂਪੀ ਤੇ ਦਿੱਲੀ ਦੇ ਵਿੱਚ, ਉਹ ਸਾਰੇ ਤੁਰੰਤ ਪ੍ਰਭਾਵ ਹੇਠ ਰੱਦ ਕੀਤੇ ਜਾਣ ਤੇ ਡਬਲਯੂ ਟੀ ਓ ਦਾ ਜਿਹੜਾ ਸਮਝੌਤਾ ਉਹਨੂੰ ਰੱਦ ਕੀਤਾ ਜਾਵੇ। ਉਹ ਭਾਰਤ ਦੇ ਹਰ ਇੱਕ ਕਿਸਾਨ ਲਈ, ਜੇ ਉਹ ਰਾਜਸਥਾਨ ਦਾ ਕਿਸਾਨ ਹੈ, ਉਹ ਮੂੰਗਫਲੀ ਉਗਾਉਂਦਾ, ਮਿਰਚ ਉਗਾਉਂਦਾ, ਪਰ ਉਹਦਾ ਭਾਅ ਉਹਨੂੰ ਨਹੀਂ ਮਿਲਦਾ। ਮਹਾਰਾਸ਼ਟਰ ਦਾ ਕਿਸਾਨ ਹੈ, ਪਿਆਜ਼ ਉਗਾਉਂਦਾ ਦੋ ਰੁਪਈਏ ਤਿੰਨ ਰੁਪਈਏ, ਪੰਜਾਬੀ ਖਾਵੇ ਚਾਲੀ ਰੁਪਈਏ ਲੈ ਕੇ, ਉਹਨਾਂ ਨੂੰ ਭਾਅ ਦਿਓ। ਸਾਡੀ ਗੋਭੀ ਇੱਥੇ ਦੋ ਰੁਪਈਏ ਤੇ ਕਲਕੱਤੇ ਵਾਲੇ ਖਾਣ ਸੌ ਰੁਪਈਏ ਲੈ ਕੇ। ਕਿਸਾਨ, ਪੰਜਾਬ ਦੇ ਕਿਸਾਨ ਨੂੰ ਭਾਅ ਦਿਓ। ਆਹ ਲੜਾਈ ਆ ਸਾਡੀ, ਪੂਰੇ ਦੇਸ਼ ਦੀ ਲੜਾਈ ਆ, ਇਕੱਲੇ ਪੰਜਾਬੀਆਂ ਦੀ ਨਹੀਂ। ਸੋ ਅਸੀਂ ਚਾਹੁੰਦੇ ਆ ਗੱਲਬਾਤ ਦੇ ਰਾਹੀਂ ਜਿਹੜਾ ਹੱਲ ਨਿਕਲ ਜਾਏ, ਉਹਦੇ ਵਰਗੀ ਰੀਸ ਨਹੀਂ। ਇਹ ਆਪਣੀ ਇਲੈਕਸ਼ਨ ਜ਼ੋਰ ਸ਼ੋਰ ਨਾਲ ਲੜਨ ਤੇ ਅਸੀਂ ਆਪਣੇ ਘਰਾਂ ਦੇ ਵਿੱਚ ਜਾ ਕੇ ਕਣਕ ਦੀ ਵਾਢੀ ਕਰੀਏ।
ਬਹੁਤ ਬਹੁਤ ਧੰਨਵਾਦ। ਤੇ ਅ, ਦੁਆਬਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਹਾਲਾਂਕਿ ਸੋਸ਼ਲ ਮੀਡੀਆ ਦੇ ਬਿਆਨ ਵੀ ਤੁਸੀਂ ਕਾਫੀ ਸੁਣੇ ਹੋਣੇ ਆ, ਪਰ ਤਸਵੀਰਾਂ ਵੀ ਦੇਖੀਆਂ ਹੋਣਗੀਆਂ ਮੋਰਚੇ ਦੀਆਂ, ਕਿਉਂਕਿ ਲਗਾਤਾਰ ਚਾਰ ਪੰਜ ਦਿਨਾਂ ਤੋਂ ਮਾਹੌਲ ਜਿਹੜਾ ਕਾਫੀ ਖਰਾਬ ਹੁੰਦਾ ਦਿਖਾਈ ਦਿੱਤਾ, ਡਰ ਦਾ ਮਾਹੌਲ ਹੈ। ਹਾਲਾਂਕਿ ਬਜ਼ੁਰਗ ਕਿਸਾਨ ਅ, ਜਿਹੜੇ ਨੇ ਜਾਂ ਫਿਰ ਨੌਜਵਾਨ ਕਿਸਾਨ ਜਿਹੜੇ ਨੇ, ਉਹ ਜੋਸ਼ ਕਹਿ ਰਿਹਾ ਪੂਰਾ, ਕਹਿ ਰਹੇ ਕਿ ਸਾਡੇ ਆਗੂ ਕਹਿ ਦੇਣਾ, ਅਸੀਂ ਤਾਂ ਕਹਿ ਰਹੇ ਕਿ ਘੰਟੇ ਦੀ ਮਾਰ ਆ, ਬੈਰੀਕੇਡ ਬੁਰੀਕੇਡ ਪੱਟ ਦਾਂਗੇ, ਪਰ ਕਹਿ ਰਹੇ ਕਿ ਜੋ ਵੀ ਸਾਡੇ ਆਗੂ ਕਹਿਣਗੇ ਉਹ ਅਸੀਂ ਕਰਾਂਗੇ। ਮੀਟਿੰਗਾਂ ਦੇ ਰਾਹੀਂ ਅਗਰ ਫੈਸਲਾ ਹੁੰਦਾ ਤਾਂ ਸਭ ਤੋਂ ਵਧੀਆ, ਪਰ ਦੇਖਣਾ ਇਹ ਹੋਵੇਗਾ ਕਿ ਆਖਰ ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਹੁੰਦਾ ਜਾਂ ਫਿਰ ਮੀਟਿੰਗਾਂ ਬੇਸਿੱਟਾ ਰਹਿੰਦੀਆਂ ਨੇ। ਤਮਾਮ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਵੀਡੀਓ ਜਰਨਲਿਸਟ ਜਸਵੰਤ ਦੇ ਨਾਲ My Punjabi TV, ShambuBorder.